ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਇਹੋ ਜਿਹੀ ਸਬਜ਼ੀ ਦੀ ਵੀ ਜਿਹੜੀ ਸਬਜ਼ੀ ਆਪਾਂ ਘਰੇ ਖਾਣ ਵਾਸਤੇ ਬੀਜਦੇ ਹਾਂ, ਤੇ ਜਿਹੜੀ ਉਹ ਸਬਜ਼ੀ ਹੈ ਜੀ ਉਹ ਸਰਦੀਆਂ ਦੇ ਵਿੱਚ ਬੀਜੀ ਜਾਂਦੀ ਹੈ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਮੌਸਮ ਬਦਲ ਚੁੱਕਿਆ ਤੇ ਸਰਦੀ ਸ਼ੁਰੂ ਹੋ ਗਈ ਹੈ, ਤੇ ਉਹ ਸਬਜ਼ੀ ਬੀਜਣ ਦਾ ਜਿਹੜਾ ਮੌਸਮ ਤੇ ਸਹੀ ਟਾਈਮ ਤੇ ਸਹੀ ਸਮਾਂ ਹੋਣਾ ਹੈ ਜੀ। ਤੇ ਜਿਹੜੀ ਉਹ ਸਬਜ਼ੀ ਹੈ ਜੀ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਜੀ, ਉਹ ਹੈ ਜੀ ਪਾਲਕ। ਤੇ ਜਿਵੇਂ ਆਪਾਂ ਦੇਖਦੇ ਹਾਂ ਜੀ, ਜਿਹੜੀ ਪਾਲਕ ਹੁੰਦੀ ਹੈ ਜੀ, ਆਪਾਂ ਸਭ ਤੋਂ ਜ਼ਿਆਦਾ ਘਰ ਦੇ ਵਿੱਚ ਪਾਲਕ ਦੀ ਵਰਤੋਂ ਕਰਦੇ ਹਾਂ। ਸਾਗ ਬਣਾਉਂਦੇ ਹਾਂ, ਉਹਦੇ ਵਿੱਚ ਪਾਲਕ ਦੀ ਵਰਤੋਂ ਕਰੀ ਜਾਂਦੀ ਹੈ। ਜਿਵੇਂ ਆਪਾਂ ਭੁਰਜੀ ਬਣਾਉਂਦੇ ਹਾਂ ਕੋਈ ਆਲੂਆਂ ਦੀ ਜਾਂ ਹੋਰ ਕੋਈ, ਤਾਂ ਉਹਦੇ ਵਿੱਚ ਵੀ ਜਿਹੜੀ ਪਾਲਕ ਹੈ ਵਰਤੀ ਜਾਂਦੀ ਹੈ, ਕਿਉਂਕਿ ਪਾਲਕ ਹੈ ਜਿਹੜੀ ਇੱਕ ਇਹੋ ਜਿਹੀ ਸਬਜ਼ੀ ਹੈ, ਇਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਟੀਨ ਤੇ ਜਿਹੜੇ ਮਤਲਬ ਹੋਰ ਵੀ ਪੋਸ਼ਕ ਤੱਤ ਨੇ ਉਹ ਪਾਲਕ ਵਿੱਚ ਪਾਏ ਜਾਂਦੇ ਨੇ। ਤੇ ਇਸ ਕਰਕੇ ਜਿਹੜੀ ਪਾਲਕ ਹੈ ਉਹ ਖਾਣ ਲਈ ਵੀ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਸਬਜ਼ੀ ਹੈ ਤੇ ਸਭ ਤੋਂ ਨੰਬਰ ਵਨ ਸਬਜ਼ੀ ਹੈ। ਤੇ ਪਰ ਜਿਹੜੀ ਇਹ ਪਾਲਕ ਹੈ, ਜੇਕਰ ਇਹਨੂੰ ਸਹੀ ਤਰੀਕਾ ਬੀਜਣ ਦਾ ਨਾ ਵਰਤਿਆ ਜਾਏ ਤਾਂ ਕਈ ਵਾਰ ਆਪਾਂ ਦੇਖਦੇ ਹਾਂ ਵੀ ਜਿਹੜੀ ਆਪਣੀ ਪਾਲਕ ਹੈ ਉਹ ਸਹੀ ਤਰ੍ਹਾਂ ਨਹੀਂ ਉੱਗਦੀ ਤੇ ਆਪਾਂ ਉਹਨੂੰ ਬੀਜ ਕੇ ਸਹੀ ਉਸ ਦਾ ਲਾਭ ਨਹੀਂ ਉਠਾ ਸਕਦੇ। ਤੇ ਤੁਹਾਨੂੰ ਇੱਕ ਅੱਜ ਆਪਾਂ ਇਹੋ ਜਿਹਾ ਦੇਸੀ ਘਰੇਲੂ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਤੁਸੀਂ ਘਰੇ ਆਪਣੇ ਔਰਗੈਨਿਕ, ਜ਼ਹਿਰਾਂ ਤੋਂ ਰਹਿਤ, ਕੈਮੀਕਲਾਂ ਤੋਂ ਬਿਨਾਂ ਪਾਲਕ ਤਿਆਰ ਕਰਕੇ ਤਾਂ ਆਪਣੇ ਘਰ ਵਰਤ ਸਕਦੇ ਹੋ ਤੇ ਉਸ ਪਾਲਕ ਨੂੰ ਖਾ ਸਕਦੇ ਹੋ। ਤੇ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਤਰੀਕਾ ਦੱਸਾਂਗੇ ਜਿਹੜਾ ਉਹ ਤਰੀਕੇ ਦੇ ਨਾਲ ਜੇਕਰ ਤੁਸੀਂ ਘਰੇ ਪਾਲਕ ਬੀਜੋਗੇ ਤਾਂ ਤੁਹਾਡੀ ਪਾਲਕ ਹੈ ਜਿਹੜੀ ਤੀਹ, ਬੱਤੀ, ਪੈਂਤੀ ਦਿਨਾਂ ਦੇ ਵਿੱਚ ਤਿਆਰ ਹੋ ਜਾਏਗੀ ਤੇ ਤੁਹਾਡੇ ਖਾਣ ਲਈ ਬਿਲਕੁਲ ਔਰਗੈਨਿਕ ਸ਼ੁੱਧ ਤਾਜ਼ਾ ਪਾਲਕ ਹੈ ਜਿਹੜੀ ਤੁਸੀਂ ਆਪਣੇ ਘਰੇ ਤਿਆਰ ਆਪ ਕਰ ਲਓਗੇ। ਤੇ ਜਿਹੜਾ ਤੁਹਾਨੂੰ ਅਸੀਂ ਤਰੀਕਾ ਦੱਸਾਂਗੇ, ਧਿਆਨ ਨਾਲ ਤਰੀਕਾ ਦੇਖਿਓ ਵੀਡੀਓ ਦੇ ਵਿੱਚ ਵੀ ਜਿਹੜਾ ਤਰੀਕਾ ਹੈ ਇਸ ਪਾਲਕ ਨੂੰ ਕਿਵੇਂ ਬੀਜਣਾ ਹੈ। ਤੇ ਆਜੋ ਜੀ ਫਿਰ ਸਾਡੇ ਨਾਲ ਬਣ ਕੇ ਰਵੋ ਤੇ ਤੁਹਾਨੂੰ ਦੱਸਦੇ ਹਾਂ ਇਸ ਨੂੰ ਪਾਲਕ ਨੂੰ ਬੀਜਣ ਦਾ ਸਹੀ ਤਰੀਕਾ। ਤੇ ਸਭ ਤੋਂ ਪਹਿਲਾਂ ਲੈਣਾ ਹੈ ਜੀ ਆਪਾਂ ਪਾਲਕ ਦਾ ਬੀਜ। ਜਿਹੜਾ ਪਾਲਕ ਦਾ ਬੀਜ ਲੈਣਾ ਹੈ ਜੀ, ਉਹ ਕਿਸੇ ਵਧੀਆ ਕੁਆਲਿਟੀ ਦਾ ਬੀਜ ਲੈਣਾ ਹੈ, ਕਿਉਂਕਿ ਜਿਹੜਾ ਵਧੀਆ ਕੁਆਲਿਟੀ ਦਾ ਬੀਜ ਹੁੰਦਾ ਉਸ ਦਾ ਜਿਹੜਾ ਹਰ ਇੱਕ ਦਾਣਾ ਹੁੰਦਾ, ਕੱਲਾ ਕੱਲਾ ਦਾਣਾ ਉੱਗਦਾ, ਕਿਉਂਕਿ ਉਸ ਦੇ ਵਿੱਚ ਕੋਈ ਵੀ ਜਿਹੜਾ ਦਾਣਾ ਹੁੰਦਾ ਉਹ ਮਰਿਆ ਹੋਇਆ ਦਾਣਾ ਨਹੀਂ ਹੁੰਦਾ। ਜਿਹੜਾ ਕੁਆਲਿਟੀ ਦਾ ਬੀਜ ਹੁੰਦਾ, ਇਹ ਬੀਜ ਲੈਣ ਦਾ ਆਪਾਂ ਨੂੰ ਇਹੀ ਫਾਇਦਾ ਤੇ ਲਾਭ ਹੁੰਦਾ ਹੈ। ਤਾਂ ਵਧੀਆ ਬੀਜ ਲੈਣ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਆਪਾਂ ਲੈ ਲੈਣਾ ਹੈ ਜੀ ਕੋਈ ਖਾਲੀ ਭਾਂਡਾ ਤੇ ਇਸ ਬੀਜ ਨੂੰ ਉਸ ਭਾਂਡੇ ਦੇ ਵਿੱਚ ਪਾ ਲੈਣਾ ਹੈ। ਤੇ ਫਿਰ ਉਸ ਤੋਂ ਬਾਅਦ ਲੈਣਾ ਹੈ ਜੀ ਆਪਾਂ ਪਾਣੀ ਤੇ ਇਸ ਬੀਜ ਦੇ ਵਿੱਚ ਪਾ ਦੇਣਾ ਹੈ ਜੀ ਪਾਣੀ। ਤੇ ਪਾਣੀ ਪਾਉਣ ਤੋਂ ਬਾਅਦ ਜਿਹੜਾ ਆਪਣਾ ਬੀਜ ਹੈ ਜੀ, ਇਹਨੂੰ ਬਾਰਾਂ ਘੰਟਿਆਂ ਦੇ ਲਈ ਆਪਾਂ ਕਿਸੇ ਛਾਂ ਵਾਲੀ ਜਗ੍ਹਾ ਦੇ ਵਿੱਚ ਰੱਖ ਦੇਣਾ ਹੈ। ਤੇ ਇਸ ਬੀਜ ਨੂੰ ਧੁੱਪੇ ਨਹੀਂ ਰੱਖਣਾ, ਕਿਉਂਕਿ ਜੇ ਆਪਾਂ ਇਹ ਬੀਜ ਧੁੱਪੇ ਰੱਖਾਂਗੇ ਤਾਂ ਆਪਣਾ ਬੀਜ ਹੈ ਜਿਹੜਾ ਉਹ ਖਰਾਬ ਹੋ ਸਕਦਾ ਹੈ। ਤੇ ਬਾਰਾਂ ਘੰਟਿਆਂ ਲਈ ਇਸ ਬੀਜ ਨੂੰ ਛਾਂ ਤੋਂ ਰੱਖਣ ਤੋਂ ਬਾਅਦ ਤੁਸੀਂ ਦੇਖੋਗੇ ਵੀ ਇਹ ਜਿਹੜਾ ਤੁਹਾਡਾ ਬੀਜ ਹੈ ਬੀਜਣ ਲਈ ਬਿਲਕੁਲ ਰੈਡੀ ਤੇ ਤਿਆਰ ਹੋ ਜਾਏਗਾ।
ਤਾਂ ਬਾਰਾਂ ਘੰਟੇ ਲੰਘ ਚੁੱਕੇ ਨੇ ਜੀ, ਤੇ ਬਾਰਾਂ ਘੰਟਿਆਂ ਤੋਂ ਬਾਅਦ ਜਿਹੜਾ ਆਪਣਾ ਬੀਜ ਹੈ ਜੀ, ਉਹ ਬੀਜਣ ਲਈ ਬਿਲਕੁਲ ਰੈਡੀ ਤੇ ਤਿਆਰ ਹੋ ਚੁੱਕਿਆ ਜੀ। ਤੇ ਹੁਣ ਆਪਾਂ ਦੱਸਦੇ ਹਾਂ ਜੀ ਅਗਲਾ ਤਰੀਕਾ ਵੀ ਜਿਵੇਂ ਹੁਣ ਆਪਣਾ ਬੀਜ ਇਹ ਤਿਆਰ ਹੈ, ਇਹਨੂੰ ਅੱਗੇ ਬੀਜਣਾ ਕਿਵੇਂ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਜਗ੍ਹਾ ਦੇ ਵਿੱਚ ਇਹ ਬੀਜ ਬੀਜਣਾ ਹੈ ਜੀ ਆਪਾਂ ਪਾਲਕ ਦਾ, ਉਹ ਜਗ੍ਹਾ ਦੀ ਕਰ ਲੈਣੀ ਹੈ ਜੀ ਚੰਗੀ ਤਰ੍ਹਾਂ ਗਡਾਈ। ਤੇ ਗਡਾਈ ਕਰਨ ਤੋਂ ਬਾਅਦ ਮਿੱਟੀ ਹੈ ਜਿਹੜੀ ਬਿਲਕੁਲ ਬਰੀਕ ਕਰ ਲੈਣੀ ਹੈ। ਬਰੀਕ ਕਰਨ ਤੋਂ ਬਾਅਦ ਉਹ ਮਿੱਟੀ ਨੂੰ ਉਸ ਕਿਆਰੀ ਉਸ ਜਗ੍ਹਾ ਦੇ ਵਿੱਚ ਬਰਾਬਰ ਕਰ ਲੈਣਾ ਹੈ ਜੀ। ਫਿਰ ਜਿਹੜਾ ਅਗਲਾ ਇੱਕ ਕੰਮ ਕਰਨਾ ਜੀ, ਉਹ ਕੰਮ ਆਪਾਂ ਇਹ ਕਰਨਾ ਹੈ ਵੀ ਜਿਵੇਂ ਆਪਣੇ ਘਰ ਦੇ ਵਿੱਚ ਪਸ਼ੂਆਂ ਦੇ ਗੋਹੇ ਵਾਲੀ ਰੂੜੀ ਹੁੰਦੀ ਹੈ ਜੀ, ਉਹ ਰੂੜੀ ਲੈ ਲੈਣੀ ਹੈ ਤੇ ਆਪਣੀ ਉਸ ਕਿਆਰੀ ਦੇ ਵਿੱਚ ਰੂੜੀ ਨੂੰ ਖਿਲਾਰ ਲੈਣਾ ਹੈ। ਤੇ ਖਿਲਾਰਨ ਤੋਂ ਬਾਅਦ ਸਾਰੀ ਬਰਾਬਰ ਉਸ ਜਗ੍ਹਾ ਵਿੱਚ, ਉਸ ਕਿਆਰੀ ਵਿੱਚ ਰੂੜੀ ਨੂੰ ਖਿਲਾਰਨ ਤੋਂ ਬਾਅਦ ਤੇ ਮਿੱਟੀ ਦੇ ਵਿੱਚ ਚੰਗੀ ਤਰ੍ਹਾਂ ਰੂੜੀ ਨੂੰ ਕਰ ਲੈਣਾ ਜੀ ਮਿਕਸ। ਤੇ ਫਿਰ ਉਸ ਕਿਆਰੀ ਨੂੰ ਬਰਾਬਰ ਮਾਤਰਾ ਦੇ ਵਿੱਚ ਇੱਕ ਬਰਾਬਰ ਕਰਕੇ ਤੇ ਫਿਰ ਆਪਣੀ ਪਾਲਕ ਦਾ ਬੀਜ ਲੈ ਕੇ ਤੇ ਹਲਕੇ ਹੱਥਾਂ ਦੇ ਨਾਲ ਆਪਣੀ ਕਿਆਰੀ ਦੇ ਵਿੱਚ ਉਸ ਨੂੰ ਖਿਲਾਰ ਦੇਣਾ ਤਾਂ ਛਿੱਟਾ ਦੇ ਦੇਣਾ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਵੀ ਬੀਜ ਹੈ ਜਿਹੜਾ ਬਰਾਬਰ ਮਾਤਰਾ ਦੇ ਵਿੱਚ ਆਪਣੀ ਕਿਆਰੀ ਦੇ ਆਉਣਾ ਚਾਹੀਦਾ, ਕਿਉਂਕਿ ਫਿਰ ਜਿੰਨੀ ਆਪਣੀ ਜਗ੍ਹਾ ਹੈ ਉਸ ਦੇ ਵਿੱਚ ਜਿਹੜਾ ਆਪਣਾ ਬੀਜ ਹੈ ਘੱਟ ਨਾ ਰਹਿ ਜੇ ਤੇ ਬਰਾਬਰ ਪੂਰਾ ਆ ਜੇ। ਤੇ ਬੀਜ ਫਿਰ ਸਾਰੇ ਛੱਟਾ ਦੇਣ ਤੋਂ ਬਾਅਦ ਤੇ ਜਦੋਂ ਆਪਾਂ ਖਿਲਾਰ ਲਾਂਗੇ ਜੀ, ਫਿਰ ਅਗਲਾ ਕੰਮ ਜਿਹੜਾ ਆਪਾਂ ਕਰਨਾ ਹੈ ਜੀ, ਉਹ ਆਪਾਂ ਲੈਣੀ ਹੈ ਜੀ ਸੁੱਕੀ ਮਿੱਟੀ। ਸੁੱਕੀ ਮਿੱਟੀ ਲੈ ਕੇ ਫਿਰ ਇਸ ਬੀਜ ਦੇ ਉੱਪਰ ਆਪਾਂ ਮਿੱਟੀ ਖਿਲਾਰ ਦੇਣੀ ਹੈ। ਤੇ ਮਿੱਟੀ ਇਸ ਹਿਸਾਬ ਨਾਲ ਖਿਲਾਰਨੀ ਹੈ ਵੀ ਥੋੜ੍ਹੀ ਜਿਹੀ ਮਿੱਟੀ ਜਿਹੜੀ ਆ ਭਾਰੀ ਖਿਲਾਰਨੀ ਹੈ, ਕਿਉਂਕਿ ਫਿਰ ਜਿਹੜਾ ਆਪਣਾ ਬੀਜ ਆ ਚੰਗੀ ਤਰ੍ਹਾਂ ਥੱਲੇ ਮਿੱਟੀ ਦੇ ਵਿੱਚ ਦਬ ਜਾਏਗਾ ਤੇ ਉਹ ਚੰਗੀ ਤਰ੍ਹਾਂ ਜੰਮੇਗਾ ਤਾਂ ਛੇਤੀ ਉੱਗ ਜਾਏਗਾ। ਤਾਂ ਮਿੱਟੀ ਖਿਲਾਰਨ ਤੋਂ ਬਾਅਦ ਜਿਹੜੀ ਫਿਰ ਅਗਲੀ ਅਗਲਾ ਕੰਮ ਆਪਾਂ ਕਰਨਾ ਹੈ ਜੀ, ਉਹ ਕੰਮ ਕਰਨਾ ਜੀ ਮਿੱਟੀ ਜਦੋਂ ਖਿਲਾਰ ਲਾਂਗੇ ਤੇ ਫਿਰ ਜਿਹੜੀ ਆਪਣੀ ਕਿਆਰੀ ਹੈ ਇਹਨੂੰ ਬਰਾਬਰ ਬਿਲਕੁਲ ਕਰ ਲੈਣਾ ਜੀ ਹੱਥਾਂ ਦੇ ਨਾਲ। ਤੇ ਬਰਾਬਰ ਕਰਨ ਤੋਂ ਬਾਅਦ ਫਿਰ ਜਦੋਂ ਆਪਣੀ ਮਤਲਬ ਇਹ ਕਿਆਰੀ ਹੈ ਬਿਲਕੁਲ ਰੈਡੀ ਹੋ ਜਾਏਗੀ, ਮਿੱਟੀ ਪੈ ਜਾਏਗੀ, ਤੇ ਫਿਰ ਅਗਲਾ ਕੰਮ ਆਪਾਂ ਇਹ ਕਰਨਾ ਜੀ, ਫਿਰ ਲਾਉਣਾ ਹੈ ਜੀ ਆਪਾਂ ਇਹਦੇ ਵਿੱਚ ਪਾਣੀ। ਤੇ ਪਾਣੀ ਜਿਹੜਾ ਲਾਉਣਾ ਹੈ ਜੀ, ਪਾਣੀ ਲਾਉਣ ਦਾ ਤਰੀਕਾ ਹੈ ਜੀ ਜਿਹੜਾ ਬਿਲਕੁਲ ਜਿਹੜਾ ਪਾਣੀ ਹੈ ਸਲੋਅ ਲਾਉਣਾ ਹੈ, ਹੌਲੀ ਲਾਉਣਾ ਹੈ, ਕਿਉਂਕਿ ਫਿਰ ਜੇ ਆਪਾਂ ਪਾਣੀ ਤੇਜ਼ ਲਾਵਾਂਗੇ ਤਾਂ ਫਿਰ ਜਿਹੜਾ ਮਤਲਬ ਆਪਣਾ ਬੀਜ ਹੈ ਉਹ ਰੁੜ ਕੇ ਅੱਗੇ ਜਾ ਸਕਦਾ, ਬੀਜ ਤਰ ਕੇ ਉੱਪਰ ਆ ਸਕਦਾ। ਤੇ ਇਸ ਕਰਕੇ ਜਿਹੜਾ ਪਾਣੀ ਲਾਉਣਾ ਹੈ ਜੀ, ਉਹ ਪਾਣੀ ਬਿਲਕੁਲ ਹੌਲੀ ਹੌਲੀ ਲਾਉਣਾ ਹੈ। ਤੇ ਪਾਣੀ ਇਸ ਹਿਸਾਬ ਨਾਲ ਲਾਉਣਾ ਵੀ ਪਾਣੀ ਜ਼ਿਆਦਾ ਨਹੀਂ ਲਾਉਣਾ ਵੀ ਜਿਹਦੇ ਨਾਲ ਜਿਹੜੀ ਆਪਣੀ ਮਿੱਟੀ ਹੈ ਜਿਹੜੀ ਉਸ ਜਗ੍ਹਾ ਦੀ ਕਿਆਰੀ ਦੀ ਸਿਰਫ ਜਿਹੜੀ ਸਾਰੀ ਹੈ ਉਹ ਗਿੱਲੀ ਹੋ ਜਾਏ। ਤਾਂ ਪਾਣੀ ਵੱਧ ਤੋਂ ਵੱਧ ਇੰਨਾ ਲਾਉਣਾ ਹੈ ਤੇ ਜ਼ਿਆਦਾ ਪਾਣੀ ਇਸ ਦੇ ਵਿੱਚ ਨਹੀਂ ਲਾਉਣਾ। ਤਾਂ ਤੁਸੀਂ ਫਿਰ ਵੇਖੋਗੇ ਵੀ ਜਦੋਂ ਪਾਣੀ ਲਾਉਣ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਫਿਰ ਮਤਲਬ ਵੀ ਇਹ ਆਪਣੀ ਕਿਆਰੀ ਹੈ ਜਾਂ ਜਗ੍ਹਾ ਹੈ ਜਦੋਂ ਵੱਤਰ ਆ ਜਾਏਗੀ ਤਾਂ ਜਿਹੜਾ ਆਪਣਾ ਬੀਜ ਹੈ ਉੱਗਣਾ ਸ਼ੁਰੂ ਹੋ ਜਾਏਗਾ। ਤਾਂ ਤੀਹ ਤੋਂ ਬੱਤੀ ਦਿਨਾਂ ਦੇ ਵਿੱਚ ਜਿਹੜੀ ਪਾਲਕ ਹੈ ਆਪਣੀ ਤਿਆਰ ਹੋ ਜਾਏਗੀ ਤੇ ਘਰ ਦੇ ਵਿੱਚ ਖਾਣ ਲਈ ਬਿਲਕੁਲ ਔਰਗੈਨਿਕ ਬਿਨਾਂ ਜ਼ਹਿਰਾਂ ਤੇ ਕੈਮੀਕਲਾਂ ਤੋਂ ਤਿਆਰ ਹੋ ਕੇ ਤੇ ਆਪਾਂ ਨੂੰ ਉਹ ਪਾਲਕ ਹੈ ਖਾਣ ਨੂੰ ਮਿਲ ਜਾਵੇਗੀ ਤੇ ਆਪਾਂ ਉਸ ਨੂੰ ਘਰੇ ਆਪਣੇ ਵਰਤ ਕੇ ਤਾਂ ਉਸ ਦਾ ਫਾਇਦਾ ਲੈ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਆਪਣਾ ਬੀਜ ਹੈ ਇਹ ਭਿਉਂ ਕੇ ਕਿਉਂ ਰੱਖਿਆ ਸੀ ਤੇ ਭਿੱਜੇ ਬੀਜ ਦੇ ਆਪਾਂ ਨੂੰ ਕੀ ਕੀ ਫਾਇਦੇ ਤੇ ਲਾਭ ਹਨ। ਤੇ ਜਿਹੜਾ ਸਭ ਤੋਂ ਪਹਿਲਾ ਫਾਇਦਾ ਹੈ ਜੀ, ਉਹ ਫਾਇਦਾ ਇਹ ਹੈ ਵੀ ਜਿਹੜਾ ਬੀਜ ਹੈ ਜਦੋਂ ਆਪਾਂ ਇਹਨੂੰ ਭਿਉਂਦੇ ਹਾਂ ਇਹ ਭਿੱਜਣ ਦੇ ਨਾਲ ਇੱਕ ਤਾਂ ਫੁੱਲ ਕੇ ਵਜਨਦਾਰ ਹੋ ਜਾਂਦਾ ਜੀ, ਭਾਰਾ ਹੋ ਜਾਂਦਾ ਜੀ। ਉਹਦਾ ਇਹ ਫਾਇਦਾ ਹੁੰਦਾ ਵੀ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਬੀਜ ਬੀਜਦੇ ਹਾਂ ਤੇ ਜਦੋਂ ਲਾਉਂਦੇ ਹਾਂ ਜੀ ਆਪਾਂ ਉੱਪਰੋਂ ਪਾਣੀ, ਤੇ ਜਿਹੜਾ ਬੀਜ ਹੈ ਇਹ ਤਰ ਕੇ ਉੱਪਰ ਨਹੀਂ ਆਉਂਦਾ। ਤੇ ਜਿਹੜਾ ਦੂਜਾ ਫਾਇਦਾ ਹੈ ਜੀ, ਉਹ ਬੀਜ ਭਿੱਜੇ ਦਾ ਇਹ ਫਾਇਦਾ ਵੀ ਜਦੋਂ ਆਪਾਂ ਬੀਜ ਨੂੰ ਬੀਜ ਦਿੰਦੇ ਹਾਂ ਤਾਂ ਉੱਗਣ ਦੇ ਵਿੱਚ ਜਿਹੜਾ ਬੀਜ ਹੈ ਇਹ ਛੇਤੀ ਉੱਗਦਾ ਤੇ ਇਹਨੂੰ ਭਿੱਜੇ ਹੋਣ ਕਰਕੇ ਬਹੁਤ ਹੀ ਜ਼ਿਆਦਾ ਮਦਦ ਮਿਲਦੀ ਹੈ ਤੇ ਜਿਹੜੀ ਆਪਣੀ ਪਾਲਕ ਹੈ ਉਹ ਛੇਤੀ ਤੋਂ ਛੇਤੀ ਤਿਆਰ ਹੋ ਜਾਂਦੀ ਹੈ। ਤੇ ਇਹ ਦੱਸਿਆ ਜੀ ਆਪਾਂ ਦੇਸੀ ਘਰੇਲੂ ਤਰੀਕਾ ਪਾਲਕ ਬੀਜਣ ਦਾ। ਤਾਂ ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰੇ ਪਾਲਕ ਬੀਜ ਕੇ ਤਾਂ ਫਾਇਦਾ ਤਾਂ ਲਾਭ ਉਠਾ ਸਕਦੇ ਹੋ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕੋਈ ਵਧੀਆ ਜਿਹੀ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਤਾਂ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਉਹਨਾਂ ਦਾ ਸਭ ਤੋਂ ਪਹਿਲਾਂ ਫਾਇਦਾ ਉਠਾ ਸਕਿਓ। ਤੇ ਹੁਣ ਅੱਜ ਦੀ ਵੀਡੀਓ ਕਰਦੇ ਹਾਂ ਜੀ ਸਮਾਪਤ। ਦਿਓ ਇਜਾਜ਼ਤ, ਨਵੀਂ ਜਿਹੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।